ਅੰਮ੍ਰਿਤਸਰ ਦੇ ਹਾਲ ਗੇਟ ਨੇੜੇ All Indian Scheduled Caste Federation ਵੱਲੋਂ ਕਾਂਗਰਸ ਪਾਰਟੀ ਦਾ ਪੁਤਲਾ ਫੂਕਿਆ ਗਿਆ। ਇਸ ਦੌਰਾਨ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਸੁਖਵਿੰਦਰ ਸਿੰਘ ਡੈਨੀ ਦੇ ਪੁਤਲੇ ਵੀ ਸਾੜੇ ਗਏ। ਫੈਡਰੇਸ਼ਨ ਦੇ ਮੈਂਬਰਾਂ ਨੇ ਦੱਸਿਆ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੌਰਾਨ ਇੱਕ ਪ੍ਰੋਗਰਾਮ ਵਿੱਚ ਬੋਰਡ ਉੱਤੇ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਨਾਲ ਰਾਹੁਲ ਗਾਂਧੀ ਦੀ ਫੋਟੋ ਲਗਾਉਣ ਕਾਰਨ ਐਸਸੀ ਭਾਈਚਾਰੇ ਵਿੱਚ ਭਾਰੀ ਰੋਸ ਪੈਦਾ ਹੋਇਆ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਸਾਬਕਾ ਗ੍ਰਹਿ ਮੰਤਰੀ ਅਤੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਬੂਟਾ ਸਿੰਘ ਜੀ ਬਾਰੇ ਕੀਤੀ ਗਈ ਟਿੱਪਣੀ ਨੇ ਵੀ ਭਾਈਚਾਰੇ ਦੀ ਭਾਵਨਾ ਨੂੰ ਠੇਸ ਪਹੁੰਚਾਈ ਹੈ।
ਬੜਾ ਦੁੱਖ ਹੋਇਆ ਕਿ ਜਦ ਰਾਜਾ ਵੜਿੰਗ ਜੀ ਇੱਕ ਤਰਨਤਾਰਨ ਹਲਕੇ ਵਿਖੇ ਇੱਕ ਚੋਣ ਰੈਲੀ 'ਚ ਸੰਬੋਧਨ ਕਰਦਿਆਂ ਸਵਰਗੀ ਸਰਦਾਰ ਬੂਟਾ ਸਿੰਘ ਜੀ ਬਾਰੇ ਭੱਦੀ ਸ਼ਬਦਾਵਲੀ ਉਹਨਾਂ ਵਰਤੀ ਸੀਗੀ। ਇੱਕ ਮਜ਼੍ਹਬੀ ਸਿੰਘ, ਰੰਗ ਦਾ ਕਾਲਾ, ਪੱਠੇ ਵੱਢ, ਉਹਨੂੰ ਕਾਂਗਰਸ ਪਾਰਟੀ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ। ਮੈਨੂੰ ਇਹਨਾਂ ਦੀ ਸੋਚ ਤੇ ਹੈਰਾਨਗੀ ਆਉਂਦੀ ਹੈਗੀ, ਇਹ ਬਿੱਲੀ ਥੈਲੇ ਚੋਂ ਬਾਹਰ ਆਉਂਦੀ ਵਾਰ-ਵਾਰ ਕਾਂਗਰਸੀਆਂ ਦੀ। ਇਹ ਇੰਨੀ ਘਟੀਆ ਸੋਚ, ਰਾਜੇ ਵੜਿੰਗ ਨੂੰ ਸੋਚਣਾ ਚਾਹੀਦਾ ਹੈ ਕਿ ਇਹਦੇ ਬਾਪ ਦਾਦੇ ਦੀ ਉਮਰ ਦੇਖ ਕੇ ਸਰਦਾਰ ਬੂਟਾ ਸਿੰਘ ਜੀ, ਔਰ ਉਹ ਅਨਪੜ੍ਹ ਗਵਾਰ ਨਹੀਂ ਸੀਗੇ, ਉਹ ਇੱਕ ਪੜ੍ਹੇ ਲਿਖੇ ਸੀ, ਐਜੂਕੇਟਡ ਸੀ। ਔਰ ਕਾਂਗਰਸ ਪਾਰਟੀ ਨੂੰ ਪਤਾ ਸੀ ਉਹਨਾਂ ਦੀ ਕਾਬਲੀਅਤ ਦਾ। ਉਹਨਾਂ ਦੀ ਕਾਬਲੀਅਤ ਦੇ ਬਿਹਾਫ ਤੇ ਮਜ਼੍ਹਬੀ ਸਿੰਘਾਂ ਨੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਿਆ ਤੇ ਤਦ ਉਹਨਾਂ ਨੇ ਉਹ ਜ਼ਿਲ੍ਹਾ ਗ੍ਰਹਿ ਮੰਤਰਾਲਾ ਦਿੱਤਾ। ਬਾਖੂਬ ਉਹਦੀ ਉਹਨਾਂ ਨੇ ਡਿਊਟੀ ਨਿਭਾਈ। ਔਰ ਜਦ ਵਾਜਪਾਈ ਸਰਕਾਰ ਦੌਰਾਨ ਮੈਨੂੰ ਯਾਦ ਹੈਗਾ ਕਿ ਕਾਂਗਰਸ ਪਾਰਟੀ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਲੇਕਿਨ ਸਰਦਾਰ ਬੂਟਾ ਸਿੰਘ ਦੀ ਇੰਨੀ ਕਾਬਲੀਅਤ ਸੀ ਕਿ ਉਹ ਰਾਜਸਥਾਨ ਤੋਂ ਜਾ ਕੇ ਬੀਕਾਨੇਰ ਤੋਂ ਆਜ਼ਾਦ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚ ਗਏ ਸੀਗੇ। ਔਰ ਰਾਜੇ ਵੜਿੰਗ ਨੂੰ ਮੇਰੀ ਚੇਤਾਵਨੀ ਆ, ਜੇ ਤੂੰ ਏਡਾ ਹੀ ਆਪਣੇ ਆਪ ਨੂੰ ਲੀਡਰ ਸਮਝਦਾ ਵਾ, ਏਡਾ ਹੀ ਕਹਿੰਦਾ ਮੈਂ ਜਨਤਾ ਨਾਲ ਜੁੜਿਆ ਵਾਂ, ਤੇ ਆਹ ਅਸਤੀਫਾ ਦੇ ਲੋਕ ਸਭਾ ਤੋਂ ਤੇ ਚੱਲ ਆਜ਼ਾਦ ਜਿੱਤ ਕੇ ਵਿਖਾ, ਲੜ ਆਜ਼ਾਦ। ਆਪਾਂ ਗੱਲਾਂ ਉਹ ਕਰਦੇ ਆਂਗੇ ਕਿ ਮੇਰੇ ਭਰਾ, ਮੇਰੇ ਹੁਣ ਮੇਰੇ ਪਿਤਾ ਸਮਾਨ ਕਹਿੰਦਾ, ਅੱਜ ਤੇਰੇ ਪਿਤਾ ਸਮਾਨ ਸਾਹਿਬ ਬੂਟਾ ਸਿੰਘ ਨੂੰ ਕਹਿਣ ਦਾ ਕੀ ਮਤਲਬ ਆ? ਮੇਰੀ ਸ਼੍ਰੋਮਣੀ ਕਮੇਟੀ ਨੂੰ ਅਪੀਲ ਹੈਗੀ, ਥੋੜੇ ਦਿਨਾਂ ਬਾਅਦ ਸੁਖਵਿੰਦਰ ਸਿੰਘ ਡੈਨੀ, ਪ੍ਰਤਾਪ ਸਿੰਘ ਬਾਜਵਾ, ਅਨਿਲ ਜੋਸ਼ੀ ਔਰ ਜ਼ਿਲ੍ਹਾ ਬੁਰਜ ਕੈਂਡੀਡੇਟ ਕਾਂਗਰਸ ਦਾ ਤਰਨਤਾਰਨ ਤੋਂ, ਉਹਨਾਂ ਨੇ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਸਰੂਪ ਲਾ ਕੇ ਔਰ ਉੱਤੇ ਨੰਗੇ ਸਿਰ ਆਪਣੇ ਲੀਡਰਾਂ ਦੀਆਂ ਫੋਟੋਆਂ ਲਾ ਕੇ ਰਾਹੁਲ ਗਾਂਧੀ ਦੀ ਔਰ ਸਟੇਜ ਤੇ ਇਹ ਮਹਾਨ ਸ਼ਖਸੀਅਤਾਂ ਵੇਖੋ, ਬਾਬਾ ਜੀਵਨ ਸਿੰਘ ਜੀ ਉਹ ਸ਼ਖਸੀਅਤ ਹੈਗੇ ਕਿ ਜਦੋਂ ਕਸ਼ਮੀਰੀ ਪੰਡਤਾਂ ਦੇ ਜੰਦੂਆਂ ਦੀ ਰੱਖਿਆ ਕਰਨੀ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੀ ਰੱਖਿਆ ਵਾਸਤੇ ਆਪਣੀ ਸ਼ਹਾਦਤ ਦਿੱਤੀ ਤੇ ਉਹਨਾਂ ਦਾ ਸੀਸ ਲਿਆਉਣ ਲਈ ਕੋਈ ਵੀ ਸੂਰਵੀਰ ਉਦੋਂ ਉੱਠਦਾ ਨਹੀਂ ਸੀਗਾ, ਲੇਕਿਨ ਉਹ ਸੂਰਵੀਰ ਯੋਧਾ, ਮਜ਼ਹਬ ਦਾ ਪੱਕਾ, ਬਾਣੀ ਦੇ ਧਣੀ ਔਰ ਦੇਗ ਦੇ ਮਾਹਰ, ਤੇਗ ਦੇ ਮਾਹਰ ਬਾਬਾ ਜੀਵਨ ਸਿੰਘ ਜੀ ਗੁਰੂ ਪਾਤਸ਼ਾਹ ਜੀ ਦਾ ਸੀਸ ਚਾਂਦਨੀ ਦੇ ਚੌਂਕ ਚੌਂਕ ਤੋਂ ਲਿਆ ਕੇ, ਵੇਖੋ ਉਦੋਂ ਕੋਈ ਆਹ ਕਾਰਾਂ ਮੋਟਰਾਂ ਨਹੀਂ ਸੀ ਹੈਗੀਆਂ, ਜੰਗਲਾਂ ਰਾਹੀਂ ਗਏ, ਉੱਥੇ ਆਪਣੇ ਪਿਤਾ ਜੀ ਦਾ ਬਲੀਦਾਨ ਦਿੱਤਾ ਔਰ ਇਹ ਗੁਰੂ ਸਾਹਿਬ ਦਾ ਸੀਸ ਲਿਆ ਕੇ ਦਸ਼ਮੇਸ਼ ਪਿਤਾ ਜੀ ਨੂੰ ਸ੍ਰੀ ਅਨੰਦਪੁਰ ਸਾਹਿਬ ਭੇਟ ਕੀਤਾ।
ਪ੍ਰਧਾਨ ਜੀ, ਨਲਾਇਕੀ ਕਿਹਦੀ ਸਮਝਦੇ ਹੋ? ਕਿਉਂਕਿ ਜਦੋਂ ਵੋਟ ਦੀ ਗੱਲ ਕੀਤੀ ਗਈ, ਉਹ ਪਤਾ ਲੱਗਾ ਵੀ ਐਸਸੀ ਸਮਾਜ ਵੱਲੋਂ ਹੀ ਉਹ ਰੈਲੀ ਕਰਾਈ ਗਈ ਸੀਗੀ। ਜਦੋਂ ਰਾਜਾ ਵੜਿੰਗ ਨੇ ਵੀ ਬਿਆਨ ਦਿੱਤਾ, ਉਦੋਂ ਐਸਸੀ ਸਮਾਜ ਲਾਗੇ ਖਲੋ ਕੇ ਤਾੜੀਆਂ ਤੱਕ ਮਾਰ ਰਿਹਾ ਸੀ। ਇਹਨੂੰ ਕਿੱਦਾਂ?
ਮੈਂ ਕਹਿੰਦਾ ਜੀ ਇਹ ਬਦਕਿਸਮਤੀ ਆ, ਸਾਡੇ ਕੁਝ ਚਾਪਲੂਸ ਬੰਦੇ ਨੇ ਜਿਹੜੇ ਇਹਨਾਂ ਦੇ ਇਹੋ ਜਿਹੇ ਬਿਆਨਾਂ ਤੇ ਤਾੜੀਆਂ ਮਾਰਦੇ ਨੇ ਤੇ ਸਾਡੇ ਵੱਡ ਵਡੇਰਿਆਂ ਦੇ ਸਰੂਪ ਜਿਹੜੇ ਪੂਜਨੀਏ ਨੇ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ ਨੂੰ ਕੌਣ ਨਹੀਂ ਮੰਨਦਾ, ਕੌਣ ਨਹੀਂ ਉਹਨਾਂ ਬਾਰੇ ਜਾਣਦਾ? ਔਰ ਉਹਨਾਂ ਦਾ ਪਾਵਨ ਸੀਸ ਬਾਬਾ ਜੀਵਨ ਸਿੰਘ ਲਿਆਉਣ ਵਾਲੇ, ਬਾਬਾ ਸੰਤ ਸਿੰਘ ਜੀ ਨੂੰ ਕਲਗੀ ਤੋੜਾ ਦੇ ਕੇ ਸਨਮਾਨਿਤ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਜੀ, ਤੇ ਫਿਰ ਇਹੋ ਜਿਹੇ ਜਿਹੜੇ ਸੂਰਵੀਰ ਯੋਧੇ ਨੇ ਸਾਡੀ ਕੌਮ ਦੇ, ਉਹਨਾਂ ਦੀਆਂ ਬੇਅਦਬੀਆਂ ਹੋਣ ਤੇ ਸਾਡੇ ਹੀ ਕੁਝ ਬੰਦੇ ਚਾਪਲੂਸੀ ਇਹੋ ਜਿਹੇ ਘਟੀਆ ਅਨਸਰਾਂ ਦੀ ਕਰਨ ਇਹਨਾਂ ਬਿਆਨਾਂ ਦੇ।
ਐਸਸੀ ਸਮਾਜ ਤੋਂ ਹੀ ਸਾਬਕਾ ਸੀਐਮ ਸਾਹਿਬ ਚੰਨੀ ਸਾਹਿਬ ਕਹਿ ਰਹੇ ਵੀ ਉਹਨਾਂ ਕੋਲ ਗਲਤੀ ਹੋ ਗਈ, ਮਾਫੀ ਦੇਣੀ ਚਾਹੀਦੀ ਹੈ। ਰਾਜਕੁਮਾਰ ਵੇਰਕਾ ਵੀ ਕਹਿ ਰਹੇ ਮਾਫੀ ਦੇਣੀ ਚਾਹੀਦੀ ਉਹਨੂੰ ਕਿੱਦਾਂ?
ਰਾਜਕੁਮਾਰ ਵੇਰਕਾ ਜੀ ਨੂੰ ਮੇਰੀ ਬੇਨਤੀ ਆ ਕਿ ਸਾਡੇ ਸਮਾਜ ਹੀ ਆ, ਅਸੀਂ ਬਾਲਮੀਕ ਸਮਾਜ ਨੂੰ ਆਪਣੇ ਤੋਂ ਅੱਡ ਨਹੀਂ ਸਮਝਦੇ। ਇਹਨਾਂ ਨੇ ਕਿਹੜਾ ਬਿਆਨ ਦਿੱਤਾ ਜੀ ਉਦੋਂ ਦਾ ਸਰਦਾਰ ਬੂਟਾ ਸਿੰਘ ਦੇ ਹੱਕ 'ਚ? ਬੋਲਣ, ਕਿੱਥੇ ਇਹਨਾਂ ਪੁਤਲੇ ਫੂਕੇ ਹੈਗੇ? ਤੇ ਸੰਤ ਬਾਬਾ ਮਲਕੀਤ ਨਾਥ ਜੀ ਨੂੰ ਚਾਹੀਦਾ ਸੀ ਇੱਕ ਕਾਲ ਦਿੰਦੇ। ਬਾਬਾ ਮੇਜਰ ਸਿੰਘ ਜੀ ਜੋ ਸਾਡੇ ਸਤਿਕਾਰਯੋਗ ਨੇ, ਤਰਨਾ ਦਲ ਦੇ, ਦਸ਼ਮੇਸ਼ ਤਰਨਾ ਦਲ ਦੇ ਮੁਖੀ ਨੇ, ਉਹਨਾਂ ਨੇ ਵਿਰੋਧਤਾ ਕੀਤੀ, ਹੋਰ ਨਿਹੰਗ ਜਥੇਬੰਦੀਆਂ ਨੇ ਕੀਤੀ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਤੇ ਬਾਬਾ ਮਲਕੀਤ ਨਾਥ ਜੀ ਨੂੰ ਇੱਕ ਤੀਰਥ ਤੋਂ ਬਿਆਨ ਜਾਰੀ ਕਰਨਾ ਚਾਹੀਦਾ ਸੀਗਾ। ਔਰ ਇਸੇ ਤਰ੍ਹਾਂ ਬਾਲਮੀਕ ਵੀਰਾਂ ਨੂੰ ਮਜ਼੍ਹਬੀ ਸਿੰਘਾਂ ਨਾਲ ਬਰਾਬਰ ਖਲੋਣਾ ਚਾਹੀਦਾ ਸੀਗਾ।
ਮੰਗ ਕੀ ਹੈ?
ਵੇਖੋ, ਉਹ ਸਾਡੇ ਪਰਿਵਾਰ ਨੇ ਤੇ ਡਾਕਟਰ ਰਾਜਕੁਮਾਰ ਵੇਰਕਾ ਜੀ, ਤੁਸੀਂ ਤੇ ਬੈਠੇ ਹੀ ਸੇ ਮਾਫੀਆਂ ਦੇਣ ਲਈ ਜੇ ਵੀ ਗਲਤੀ ਕਰ ਦੋ, ਸਮਾਜ ਸਾਡੇ ਬਾਰੇ ਜੋ ਮਰਜ਼ੀ ਬੋਲ ਦੋ, ਬਾਅਦ 'ਚ ਹੌਲੀ ਜਿਹੀ ਮਾਫੀ ਦੇ ਦੋ।
ਹੁਣ ਮੰਗ ਕੀ ਹੈ? FIR ਦਰਜ ਹੋਊਗੀ ਰਾਜਾ ਵੜਿੰਗ ਦੇ ਖਿਲਾਫ, ਹੁਣ ਹੋਰ ਕੀ ਮੰਗ ਹੈ?
ਹੋਰ ਸਾਡੀ ਮੰਗ ਹੈ ਜੀ ਸ਼੍ਰੋਮਣੀ ਕਮੇਟੀ ਕੋਲ ਕਿ ਜਿਹੜੀ ਬਾਬਾ ਜੀਵਨ ਸਿੰਘ ਜੀ ਦੀ ਬੇਅਦਬੀ ਕੀਤੀ ਗਈ, ਜੋੜੇ ਲਾ ਕੇ ਨਾਲ ਬੈਠੇ, ਆਪਣੇ ਲੀਡਰਾਂ ਨੇ ਨੰਗੇ ਸਿਰ ਫੋਟੋਆਂ ਲਾਈਆਂ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹਦੇ ਸੁਖਵਿੰਦਰ ਸਿੰਘ ਡੈਨੀ ਵੀ ਸੀ, ਭਾਵੇਂ ਸਾਡੇ ਸਮਾਜ ਦਾ ਵਾ, ਉਹ ਨਾਲ ਬੈਠਾ ਵਾ, ਪ੍ਰਤਾਪ ਸਿੰਘ ਬਾਜਵਾ ਜੋ ਵਿਰੋਧੀ ਧਿਰ ਦੇ ਨੇਤਾ ਨੇ, ਅਨਿਲ ਜੋਸ਼ੀ ਜੀ ਨੇ ਔਰ ਉਹ ਬੁਰਜ ਨੇ ਜਿਹੜੇ ਕੈਂਡੀਡੇਟ ਅਤੇ ਹੋਰ ਵੀ ਇਹਨਾਂ ਦੇ ਕਾਂਗਰਸੀ ਲੀਡਰ ਬੈਠੇ ਨੇ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮੰਗ ਪੱਤਰ ਦੋਗੇ ਇਹਦੇ ਖਿਲਾਫ?
ਬਿਲਕੁਲ ਦਾਂਗੇ ਜੀ। ਸਾਡੇ ਮਿੱਤਰ ਨੇ ਭਾਈ ਦਵਿੰਦਰ ਸਿੰਘ ਜੀ ਸੰਤ ਸਿਪਾਹੀ ਲੁਧਿਆਣੇ ਵਾਲੇ, ਉਹ ਮਿਲ ਵੀ ਚੁੱਕੇ ਨੇ। ਅਸੀਂ ਆਪਣੀ ਜਥੇਬੰਦੀ ਵੱਲੋਂ ਵੀ ਤੇ ਹੋਰ ਵੀ ਜਿੰਨੇ ਵੀ ਸਾਡੇ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬਾਂ ਦੀ ਸੇਵਾ ਕਰਦੇ ਨੇ ਸੰਗਤਾਂ, ਭਾਵੇਂ ਪ੍ਰਬੰਧਕ ਨੇ ਜਾਂ ਉਸ ਤਰ੍ਹਾਂ ਸੇਵਾ ਕਰਦੇ, ਉਹਨਾਂ ਕਹਾਂਗੇ ਵੱਧ ਚੜ੍ਹ ਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਤੇ ਇੱਕ ਮੰਗ ਪੱਤਰ ਦਿਓ ਤੇ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾਵੇ ਕਿ ਜੋ ਗਾਂਹ ਤੋਂ ਕਿਸੇ ਵੀ ਗੁਰੂ ਪੀਰਾਂ ਦੀਆਂ, ਗੁਰੂ ਸਾਹਿਬਾਂ ਦੀਆਂ ਬੇਅਦਬੀ ਨਾ ਕਰ ਸਕਣ, ਉਹਨਾਂ ਦੇ ਪਾਵਨ ਸਰੂਪ ਲਾ ਕੇ। ਰਾਜਾ ਵੜਿੰਗ ਜੀ ਨੂੰ ਕਾਂਗਰਸ ਪਾਰਟੀ ਨੂੰ ਚੇਤਾਵਨੀ ਹੈ ਤੇ ਜਲਦ ਤੋਂ ਜਲਦ ਇਹਨਾਂ ਦੀ ਪ੍ਰਧਾਨਗੀ ਤੋਂ ਬਰਖਾਸਤ ਕੀਤਾ ਜਾਵੇ ਅਤੇ ਲੋਕ ਸਭਾ ਅਧਿਅਕਸ਼ ਜੀ ਨੂੰ ਵੀ ਇੱਕ ਅਸੀਂ ਪੱਤਰ ਬਹੁਤ ਜਲਦ ਲਿਖ ਰਹੇ ਹਾਂ।
ਪ੍ਰਧਾਨ ਜੀ, ਲਗਾਤਾਰ ਪੂਰੇ ਪੰਜਾਬ 'ਚ ਵਿਰੋਧ ਹੋ ਰਿਹਾ ਰਾਜਾ ਵੜਿੰਗ ਦਾ, ਕਾਂਗਰਸ ਪਾਰਟੀ ਦਾ, ਪਰ ਕਾਂਗਰਸ ਪਾਰਟੀ ਵੱਲੋਂ ਮਾਫੀ ਤੋਂ ਇਲਾਵਾ ਹੋਰ ਕੋਈ ਬਿਆਨ ਨਹੀਂ ਆ ਰਿਹਾ।
ਮੈਂ ਕਿਹਾ ਜੀ, 1984 ਦੇ ਵਿੱਚ ਦਿੱਲੀ ਦੇ ਕਿੰਨੇ ਦੰਗੇ ਕਰਾਏ ਇਹਨਾਂ ਨੇ, ਕਰਾਏ ਨਾ? ਸੱਜਣ ਕੁਮਾਰ ਹੁਣਾਂ ਨੂੰ ਇਹਨਾਂ ਨੇ ਬੰਦਿਆਂ ਨੇ ਜ਼ੈਡ ਸਿਕਿਉਰਿਟੀਆਂ ਦੇ ਛੱਡੀਆਂ। ਇਹ ਹਜੇ ਵੀ ਸਾਡੇ ਲੋਕ ਨਾ ਸਮਝਣ ਤੇ ਫਿਰ ਤੇ ਉਹ ਪ੍ਰਮਾਤਮਾ ਹੀ ਇਹਨਾਂ ਨੂੰ ਸਤਬੁੱਧੀ ਬਖਸ਼ੇ।
ਠੀਕ ਹੈ।
ਇਹਨਾਂ ਨੇ ਤੇ ਇੱਕੋ ਹੀ ਕੰਮ ਰੱਖਿਆ ਵੀ ਮਜ਼੍ਹਬੀ ਸਿੰਘਾਂ ਦੀਆਂ ਵੋਟਾਂ ਨੂੰ ਲਓ, ਇਹਨਾਂ ਲੁੱਟੋ ਵੀ ਤੇ ਕੁੱਟੋ ਵੀ ਤੇ ਇਹਨਾਂ ਬਾਰੇ ਵੱਧ ਘੱਟ ਵੀ ਬੋਲੋ ਤੇ ਫਿਰ ਮੇਰਾ ਵੀਰ ਮੇਰਾ ਭਰਾ ਕਹਿ ਕੇ ਫੇਰ ਤੋਰ ਲਓ। ਮੇਰੀ ਅਪੀਲ ਹੈ ਕਿ ਜਿੰਨੇ ਵੀ ਸਾਡੇ ਮਜ਼੍ਹਬੀ ਸਿੰਘ ਸਮਾਜ ਦੇ ਵਾਲਮੀਕ ਭਾਈਚਾਰੇ ਦੇ ਵੀਰ ਨੇ ਤਰਨਤਾਰਨ ਵਿਧਾਨ ਸਭਾ 'ਚ, ਵੀ ਇਹਨਾਂ ਨੂੰ ਢੁਕਵਾਂ ਜਵਾਬ ਦਿਓ, ਆਪਣੀ ਵੋਟ ਦੀ ਚੋਟ ਮਾਰੋ ਤੇ ਇਹਨਾਂ ਦੀ ਜ਼ਮਾਨਤ ਤੱਕ ਨਾ ਇਹਨਾਂ ਕੈਂਡੀਡੇਟ ਦੀ ਲੱਭੇ ਤੇ ਇਹਨਾਂ ਨੂੰ ਪਤਾ ਲੱਗ ਜੇ ਕਿ ਕਿਸ ਤਰ੍ਹਾਂ ਮਜ਼੍ਹਬੀ ਸਿੰਘਾਂ ਤੇ ਵਾਲਮੀਕ ਭਾਈਚਾਰੇ ਬਾਰੇ ਬੋਲਿਆ ਜਾਂਦਾ।
ਪੁਤਲਾ ਫੂਕਣ ਦਾ ਤੇ ਪਿਛਲੇ ਬੜੇ ਚਿਰਾਂ ਤੋਂ ਜਿਹੜੀ ਅੱਗ ਭੜਕ ਰਹੀ ਸੀ, ਉਹ ਤੇ ਠੰਡੀ ਨਹੀਂ ਹੋਈ ਤੇ ਦੁਬਾਰਾ ਅੱਗ ਇਹਨਾਂ ਨੇ ਫੇਰ ਭੜਕਾਤੀ। ਪਿਛਲੇ ਕਹਾਵਤ ਹੈਗੀ ਆ ਵੀ ਕੁੱਤੇ ਦੀ ਮੌਤ ਆਉਂਦੀ, ਉਹ ਮਸੀਤੇ ਚੜ੍ਹ ਮੂਤਦੇ ਨੇ, ਤੇ ਕਾਂਗਰਸ ਦੀ ਮੌਤ ਆਂਦੀ ਪਈ ਆ। ਉਹਦੇ ਵਿੱਚ ਜਦੋਂ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੁਬਾਰਾ, ਕੈਂਡੀਡੇਟ ਖੜੇ ਨੇ ਤਰਨਤਾਰਨ ਤੋਂ ਜਿਮਨੀ ਚੋਣ ਚ ਕਾਂਗਰਸੀ ਲੀਡਰ, ਇਹਨਾਂ ਨੇ ਬਾਬਾ ਜੀਵਨ ਸਿੰਘ ਜੀ ਮਹਾਰਾਜ ਦੀ ਫੋਟੋ ਲਾਈ ਤੇ ਉਹਨਾਂ ਦੇ ਹੱਥ ਵਿੱਚ ਸੀਸ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ ਤੇ ਨੰਗੀ ਸਿਰ ਤੋਂ ਤਸਵੀਰ ਲਾਈ ਰਾਹੁਲ ਗਾਂਧੀ ਦੀ। ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਡੈਨੀ ਸਾਹਿਬ ਪਤਾ ਨਹੀਂ ਕਿਹੜੇ ਕਾਲਜ ਤੋਂ ਪੜ੍ਹੇ ਨੇ, ਖੁਦ ਪ੍ਰਤਾਪ ਸਿੰਘ ਬਾਜਵਾ, ਹਾਂਜੀ, ਇਹ ਉੱਤੋਂ ਇਹਨਾਂ ਦੀ ਸ਼ੈ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਏ। ਇਹਨਾਂ ਨੂੰ ਬੜੀ ਸ਼ਰਮ ਚਾਹੀਦੀ ਆ ਵੀ ਜਿਹੜੀ ਆਪਣੇ ਹੀ ਸਮਾਜ ਦੇ ਇਹ ਦੁਸ਼ਮਣ ਬਣੇ ਹੋਏ ਨੇ। ਤੇ ਇਸ ਕਰਕੇ ਇਹਨਾਂ ਨੂੰ ਅੱਜ ਦਾ ਜਿਹੜਾ ਪੁਤਲਾ ਸਾੜਿਆ ਹੀ ਆ, ਪਰਚਾ ਵੀ ਐਸਸੀ ਐਕਟ ਦਾ ਹੋ ਗਿਆ ਵਾ, ਤੇ ਇਸ ਕਰਕੇ ਇਹਨਾਂ ਦੇ ਤੇ ਹੋਰ ਵੀ ਬੰਦਿਆਂ ਨੂੰ ਸ਼ਰਮ ਚਾਹੀਦੀ, ਡੈਨੀ ਸਾਹਿਬ ਨੂੰ, ਖਾਸ ਕਰਕੇ ਚੰਨੀ ਸਾਹਿਬ ਨੂੰ ਤੇ ਕੁਲਦੀਪ ਸਿੰਘ ਵੈਦ ਉਹਨਾਂ ਨੂੰ, ਵੀ ਤੁਸੀਂ ਆਪ ਇਹਨਾਂ ਨਾਲ ਖੜੇ ਹੋ ਕੇ ਤੇ ਸਮਾਜ ਦੀਆਂ ਬੇਇੱਜ਼ਤੀਆਂ ਕਰਾ ਰਹੇ ਜੇ। ਤੇ ਕਾਂਗਰਸ ਦਾ ਤੇ ਭੱਠਾ ਬਹਿਣਾ ਬਹਿਣਾ, ਤੁਸੀਂ ਨਾਲ ਬਰਾਦਰੀ ਦਾ ਵੀ ਭੱਠਾ ਬਹਾ ਰਹੇ। ਚਲੋ, ਬਰਾਦਰੀ ਦਾ ਤੇ ਭੱਠਾ ਨਹੀਂ ਬਹਿਣਾ। ਅੱਜ ਵੀ ਸਾਰੀ ਹੀ ਬਰਾਦਰੀ ਐਸਸੀ ਸਮਾਜ ਨੂੰ ਮੈਂ ਐਲਾਨ ਕਰਦਾ ਵੀ ਕਾਂਗਰਸ ਦਾ ਵਿਰੋਧ ਕਰਨ ਤੇ ਇਸ ਉਹਨਾਂ ਦੀ ਜਿਹੜੀ ਵੋਟ ਹੈ, ਉਹਨਾਂ ਨੂੰ ਰੱਦ ਕੀਤਾ ਜਾਵੇ।
ਡਾਕਟਰ ਸਾਹਿਬ, ਲਗਾਤਾਰ ਹੀ ਪੰਜਾਬ ਵਿੱਚ ਵਿਰੋਧ ਦਿਖਾਈ ਦੇ ਰਿਹਾ, ਕਾਂਗਰਸ ਪਾਰਟੀ ਬਿਆਨ ਤੇ ਬਿਆਨ ਦੇਈ ਜਾ ਰਹੀ ਹੈ। ਹੁਣ ਬੀਤੇ ਦਿਨੀ ਇੱਕ ਬਿਆਨ ਦਿੱਤਾ ਗਿਆ ਵੀ ਗੈਂਗਸਟਰ ਤੇ ਕੋਈ ਵੀ ਪਰਚਾ ਹੁੰਦਾ ਤੇ ਉਹਦੇ ਘਰਦਿਆਂ ਤੇ ਵੀ ਪਰਚਾ ਹੁੰਦਾ।
ਦੇਖੋ ਜੀ, ਇਹ ਤੇ ਕੋਈ ਮਾਂ ਨਹੀਂ ਚਾਹੁੰਦੀ ਵੀ ਮੇਰਾ ਪੁੱਤ ਗੈਂਗਸਟਰ ਬਣੇ। ਇਹਦੀ ਮਾਂ ਚਾਹੁੰਦੀ ਸੀ ਵੀ ਤੂੰ ਉੱਠ ਕੇ ਬਿਆਨ ਦਵੇ ਉਲਟ। ਇਹ ਤੇ ਦੇਖੋ ਜੀ, ਇਹ ਬੱਚਿਆਂ ਦੇ ਆਪਣੇ ਹੱਥ ਵਾ, ਉਹ ਗੈਂਗਸਟਰ ਬਣੇ। ਇਹਨੂੰ ਹੁਣ ਧਮਕੀਆਂ ਵੀ ਸ਼ੁਰੂ ਹੋ ਗਈਆਂ, ਇਹਦੀ ਜ਼ੈਡ ਫੋਰਸ ਵੀ ਵਧਾ ਦਿੱਤੀ ਗਈ ਆ।
ਤਾਂ ਲੱਗਦਾ ਨਹੀਂ ਇਹ ਬਿਆਨ ਕਰਕੇ ਜਾਣਬੁੱਝ ਕੇ ਪੰਜਾਬ ਸਰਕਾਰ ਬਚਾਉਣਾ ਚਾਹੁੰਦੀ ਹੈ?
ਨਹੀਂ ਜੀ, ਬਚਾਉਣਾ ਕੌਣ ਚਾਹੁੰਦੇ ਆ? ਬਚਾਉਣਾ ਚਾਹੁੰਦੇ ਆਪਣੇ ਆ ਡੈਨੀ ਸਾਹਿਬ ਹੋਣੇ, ਚੰਨੀ ਸਾਹਿਬ ਹੋਣੇ, ਕੁਲਦੀਪ ਸਿੰਘ ਵੈਦ ਹੋਣੇ।
ਜੋ ਇਹਨਾਂ ਦੇ ਇਹ ਗਲਤੀਆਂ ਤੇ ਪਰਦਾ ਪਾ ਰਹੇ ਨੇ।
ਕੀ ਸਮਝਦੇ, ਅਰੈਸਟ ਕਿਉਂ ਨਹੀਂ ਹੋ ਰਹੀ?
ਅਰੈਸਟ ਦੇਖੋ ਜੀ, ਜਿੰਨਾ ਚਿਰ ਇਹ ਪ੍ਰਧਾਨ, ਜਿੰਨਾ ਚਿਰ ਇਹਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ ਤੇ ਇਹਨੂੰ ਤੇ ਇੱਕ ਐਸਸੀ ਸਮਾਜ ਦੇ ਵਿੱਚ, ਆਮ ਪਾਰਟੀ ਦੇ ਵਿੱਚ ਉਹ ਆਪਣੇ ਨੇਤਾ ਨੇ ਕਹਿੰਦੇ ਜੀ ਇਹਨੂੰ ਅਰੈਸਟ ਪਾਓ। ਮਹਾਰਾਜ, ਤੁਹਾਡੀ ਸਰਕਾਰ, ਤੁਸੀਂ ਅਰੈਸਟ ਕਿਉਂ ਨਹੀਂ ਪਵਾਈ? ਤੁਸੀਂ ਵੀ ਐਸਸੀ ਸਮਾਜ 'ਚ ਜੇ, ਤੁਸੀਂ ਵੀ ਅਰੈਸਟ ਪਵਾਓ, ਠੀਕ ਨੇ। ਇਸ ਕਰਕੇ ਅੱਜ ਸਾਡੇ ਪ੍ਰਧਾਨ ਸਾਹਿਬ ਗੁਰਦਿਆਲ ਸਿੰਘ ਕਲਿਆਣ ਹੁਣੇ, ਹੋਰ ਵੀ ਸਾਡੀ All India Scheduled Caste Federation ਦੇ ਜਿਹੜੀ ਆਪਣੇ ਮੋਹਤਬਰ ਖੜੇ ਨੇ, ਤੇ ਇਹਨਾਂ ਦਾ ਅੱਜ ਪੁਤਲਾ ਸਾੜਿਆ ਜਾਏਗਾ।
ਅੱਜ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਵਾ, ਇਹ ਅੱਜ ਸਾਡੇ ਪੰਜਾਬ ਦੇ ਪ੍ਰਧਾਨ All India Scheduled Caste Federation ਦੇ ਗੁਰਦਿਆਲ ਸਿੰਘ ਜੀ ਕਲਿਆਣ ਤੇ ਸਾਡੇ ਚੇਅਰਮੈਨ ਗੁਰਪ੍ਰੀਤ ਸਿੰਘ ਜੀ ਪੰਜਾਬ ਦੇ ਚੇਅਰਮੈਨ ਔਰ ਸਾਡੇ ਸਿਮਰਨਜੀਤ ਸਿੰਘ, ਹਰਸਿਮਰਨ ਸਿੰਘ ਜੀ, ਉਹ ਵੀ ਚੇਅਰਮੈਨ ਨੇ ਨੈਸ਼ਨਲ ਦੇ, ਤੇ ਹੋਰ ਵੀ ਅਹੁਦੇਦਾਰ ਸਾਹਿਬਾਨ ਸਾਡੇ ਇਕੱਠੇ ਹੋ ਕੇ ਅੱਜ ਰਾਜਾ ਵੜਿੰਗ ਦਾ, ਜੋ ਕਿ ਪਿਛਲੇ ਦਿਨੀਂ ਰਾਜਾ ਵੜਿੰਗ ਵੱਲੋਂ, ਜੋ ਕਿ ਰਾਜਾ ਵੜਿੰਗ ਵੱਲੋਂ ਜਿਹੜਾ ਕਿ ਸਾਡੇ ਜਿਹੜੇ ਕੌਮ ਦੇ ਸ਼ੇਰ ਸੀ ਸਰਦਾਰ ਬੂਟਾ ਸਿੰਘ ਜੀ, ਉਹਨਾਂ ਨੂੰ ਉਹਨਾਂ ਨੇ ਮਜ਼੍ਹਬੀ ਸਿੰਘ ਔਰ ਕਾਲਾ ਜਿਹਾ, ਜਮਾਂ ਹੀ ਕਾਲਾ ਜਿਹਾ ਉਹਨਾਂ ਨੇ ਕਿਹਾ ਸੀ ਵੀ ਪੱਠੇ ਵੱਢਦਾ ਸੀ, ਕੰਮ ਕਰਦਾ ਸੀ। ਤੇ ਨਾਲ ਨਾਲ ਆ ਥੋੜੇ ਕੁ ਦਿਨ ਹੋਏ, ਦੋ ਕੁ ਦਿਨ ਹੋਏ ਨੇ, ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਸਾਡੇ ਬਾਬਾ ਜੀਵਨ ਸਿੰਘ ਜੀ ਔਰ ਗੁਰੂ ਤੇਗ ਬਹਾਦਰ ਜੀ ਦੇ ਨਾਲ ਰਾਹੁਲ ਗਾਂਧੀ ਦੀ ਫੋਟੋ ਲਾ ਕੇ ਉਹ ਵੀ ਬੇਅਦਬੀ ਕੀਤੀ ਆ। ਇਹ ਜਿਹੜੇ ਹੈਗੇ ਨੇ ਕਾਂਗਰਸੀ, ਇਹ ਜਿੰਨੇ ਵੀ ਹੈਗੇ ਨੇ, ਇਹ ਪ੍ਰਤਾਪ ਬਾਜਵਾ ਹੋਇਆ, ਰਾਜਾ ਵੜਿੰਗ ਹੋਇਆ ਔਰ ਨਵਜੋਤ ਸਿੰਘ ਸਿੱਧੂ ਔਰ ਜਿਹੜੇ ਇਹ ਰਹੇ ਨੇ, ਇਹਨਾਂ ਨੇ ਸਾਰੇ ਕਾਂਗਰਸੀ ਜਿੰਨੇ ਵੀ ਹੈਗੇ ਨੇ, ਇਹਨਾਂ ਨੇ ਸਾਰਿਆਂ ਨੇ ਐਸਸੀ ਸਮਾਜ ਦੇ ਬਾਰੇ ਬੜੀ ਬੜੀ ਭੱਦੀ ਸ਼ਬਦਾਵਲੀ ਬੋਲੀ ਹੋਈ ਆ। ਇਹਨਾਂ ਨੂੰ ਕਾਂਗਰਸ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਆ। ਤੇ ਅਸੀਂ ਤੇ ਕਹਿੰਦੇ ਆ ਵੀ ਰਾਜਾ ਵੜਿੰਗ ਦੇ ਉੱਪਰ ਜਿਹੜੀ FIR ਦਰਜ ਹੋਈ ਆ, ਉਸੇ ਤਰ੍ਹਾਂ ਹੀ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਵੀ FIR ਹੋਣੀ ਚਾਹੀਦੀ ਆ, ਕਿਉਂਕਿ ਉਹਨੇ ਵੀ ਬੇਅਦਬੀ ਕੀਤੀ ਆ। ਤੇ ਅਸੀਂ ਤੇ ਇਹੋ ਹੀ ਆਲ ਇੰਡੀਆ
ਜਥੇਬੰਦੀ ਵੱਲੋਂ ਕਾਰਵਾਈ ਕਰਾਈ ਜਾਏਗੀ?
ਹਾਂਜੀ।
ਤੁਹਾਡੀ ਜਥੇਬੰਦੀ ਵੱਲੋਂ ਕਾਰਵਾਈ ਕਰਾਈ ਜਾਏਗੀ?
ਤਾਂ ਕਰਾਵਾਂਗੇ ਜੀ, ਜ਼ੋਰ ਲਾਵਾਂਗੇ ਪੂਰਾ, ਤਾਂ ਕਰਾਵਾਂਗੇ। ਪ੍ਰਤਾਪ ਬਾਜਵੇ ਦੇ ਤੇ ਹੋਣੀ ਚਾਹੀਦੀ, ਉਹ ਤੇ ਹੋਣੀ ਚਾਹੀਦੀ ਹੈ।
ਕੀ ਸਮਝਦੇ, ਜਾਣਬੁੱਝ ਕੇ ਇਸ ਤਰ੍ਹਾਂ ਦੀ ਹਰਕਤ?
ਇਹ ਜੀ, ਇਹ ਕਾਂਗਰਸੀ ਜਿੰਨੇ ਵੀ ਹੈਗੇ ਨੇ ਤਿੰਨ ਚਾਰ ਜਾਣੇ ਤੇ ਟੋਲਾ ਇਹਨਾਂ ਦਾ, ਇਹ ਜਾਣ ਬੁੱਝ ਕੇ ਸੁਰਖੀਆਂ ਬਟੋਰਨ ਵਾਸਤੇ ਸਾਡੇ ਸਮਾਜ ਨੂੰ ਟਾਰਗੇਟ ਕਰਦੇ ਨੇ।
ਹੁਣ ਤਰਨ ਤਾਰਨ ਇਲੈਕਸ਼ਨ ਹੋ ਰਹੀ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੇ ਸਾਰੇ ਜਿੰਨੇ ਵੀ ਤਰਨਤਾਰਨ ਦੇ ਵਾਸੀ ਨੇ ਲੋਕ, ਉੱਤੋਂ ਦੇ ਹਲਕਾ, ਜਿੰਨੇ ਵੀ ਹਲਕੇ ਦੇ ਲੋਕ ਨੇ, ਜੇ ਉੱਥੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕਾਂਗਰਸ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਹਰਾਓ ਤਾਂ ਕਿ ਇਹਨਾਂ ਨੂੰ ਪਤਾ ਲੱਗੇ।
ਪ੍ਰਧਾਨ ਜੀ, ਐਸਸੀ ਸਮਾਜ ਦੇ ਕੁਝ ਜਿਹੜੇ ਅਧਿਕਾਰੀ ਨੇ ਜਾਂ ਆਗੂ ਨੇ, ਉਹ ਰਾਜਾ ਵੜਿੰਗ ਦੇ ਹੱਕ 'ਚ ਨਿੱਤਰੇ ਨੇ, ਉਹਨਾਂ ਬਾਰੇ?
ਉਹ ਰਾਜਾ, ਉਹ ਜੀ ਵੇਖੋ ਜੀ, ਉਹ ਜਿੰਨੇ ਵੀ ਹੈਗੇ ਨੇ, ਮੈਂ ਤੁਹਾਨੂੰ ਪਹਿਲੇ ਵੀ ਵੀਡੀਓ ਰਾਹੀਂ ਦੱਸ ਦਿੱਤਾ ਸੀ ਵੀ ਇੱਕ ਡਾਕਟਰ ਰਾਜਕੁਮਾਰ ਆ, ਇੱਕ ਡੈਨੀ ਆ, ਇੱਕ ਚੰਨੀ ਆ, ਔਰ ਵੀ ਜਿਹੜੇ ਜਿਹੜੇ ਹੋਰ ਵੀ ਹੈਗੇ ਨੇ ਚਾਪਲੂਸ, ਜਿਹੜੇ ਜਿਹੜੇ ਛੋਟੇ ਛੋਟੇ ਪ੍ਰਧਾਨ ਬਣੀ ਫਿਰਦੇ ਨੇ, ਉਹ ਠੱਗੀਆਂ, ਉਹ ਠੱਗ ਮਾਰ ਕੇ ਹੋਟਲ ਵੀ ਬਣਾ ਲਏ, ਬੜਾ ਕੁਝ ਬਣਾ ਲਿਆ। ਉਹਨਾਂ ਨੂੰ ਵੀ ਮੈਂ ਤਾੜਨਾ ਕਰਦਾ ਵਾਂ ਵੀ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਤੁਸੀਂ ਨਾ ਤੇ ਐਸੀਆਂ ਦੇ ਨਾਲ ਕੋਈ ਤੁਹਾਡਾ ਕੋਈ ਸਬੰਧ ਹੈ ਤੇ ਤੁਸੀਂ ਇਹ ਜਿਹੜਾ ਐਸੀਆਂ ਦੇ ਸਿਰ ਤੇ ਜਿੰਨੀਆਂ ਜਾਇਦਾਦਾਂ ਬਣਾਈਆਂ ਵਾ, ਤੇ ਮੈਂ ਤੇ ਭਗਵੰਤ ਮਾਨ ਅੱਗੇ ਬੇਨਤੀ ਕਰਦਾ ਵੀ ਇਹ ਜਿੰਨੇ ਵੀ ਆਗੂ ਇਹ ਰਾਜਾ ਵੜਿੰਗ ਦੇ ਹੱਕ 'ਚ ਬੋਲਦੇ ਨੇ ਕਾਂਗਰਸੀ, ਇਹਨਾਂ ਦੀਆਂ ਸਾਰਿਆਂ ਦੀਆਂ ਜਾਇਦਾਦਾਂ ਦੇ ਵਿਜੀਲੈਂਸ ਵੱਲੋਂ ਇਨਕੁਆਇਰੀ ਕਰਾ ਕੇ ਸੀਬੀਆਈ ਵੱਲੋਂ ਇਹਨਾਂ ਦੀ ਜਾਂਚ ਕਰਾਈ ਜਾਵੇ ਵੀ ਇਹਨਾਂ ਦੀ ਜਾਇਦਾਦ ਕਿਸ ਤਰ੍ਹਾਂ ਬਣ ਗਈ ਆ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਮਹਾਦੇਵ।